ਖੇਤਾਂ 'ਚੋਂ ਮੁੜਦਿਆਂ ਦੇ ਨਾਲ ਹੋ ਗਿਆ ਕਾਂ/ਡ, ਥਾਈਂ ਨਿਕਲੇ ਦੋਹਾਂ ਦੇ ਸਾਹ। ਹਾਦਸੇ ਦੀਆਂ ਤਸਵੀਰਾਂ ਦੇਖ ਕੰਬੇਗੀ ਰੂਹ। ਤੇਜ਼ ਰਫ਼ਤਾਰ ਨੇ ਉਜਾੜੇ ਦੋ ਘਰ। ਦਰਖਤ ਦੇ ਵਿੱਚ ਵੱਜੀ ਹੋਈ ਇਹ car ਅਤੇ ਉੱਥੇ ਹੀ ਦੂਜੇ ਪਾਸੇ ਤੇ ਦੂਜੇ ਪਾਸੇ ਸੜਕ ਦੇ ਕਿਨਾਰੇ ਪੂਰੇ ਤਰੀਕੇ ਦੇ ਨਾਲ ਨੁਕਸਾਨਿਆ ਹੋਇਆ ਇਹ ਮੋਟਰਸਾਈਕਲ। ਜੀ ਹਾਂ, ਇਹ ਭਿਆਨਕ ਸੜਕੀ ਹਾਦਸਾ ਵਾਪਰਿਆ ਹੈ ਪੰਜਾਬ ਦੇ ਵਿੱਚ, ਜਿੱਥੇ ਕਿ ਇਸੇ ਹੀ ਸਫੇਦ ਰੰਗ ਦੀ ਸਵਿਫਟ ਗੱਡੀ ਨੇ ਸੜਕ ਕਿਨਾਰੇ ਪਰਖੱਚੇ ਉੱਡੇ ਹੋਏ ਇਸ bike ਦੇ ਉੱਪਰ ਸਵਾਰਾਂ ਦੀ ਜਾਨ ਲੈ ਲਈ ਹੈ। ਦੱਸਿਆ ਜਾ ਰਿਹਾ ਹੈ ਕਿ bike ਦੇ ਉੱਪਰ ਸਵਾਰ ਇਹ ਦੋਵੇਂ ਵਿਅਕਤੀ ਖੇਤਾਂ 'ਚੋਂ ਨਿਕਲ ਕੇ ਜਿਵੇਂ ਹੀ ਸੜਕ ਦੇ ਉੱਪਰ ਚੜ੍ਹਦੇ ਨੇ ਆਪਣੀ bike ਤੇ ਸਵਾਰ ਹੋ ਕੇ, ਤਾਂ ਉਸ ਵੇਲੇ ਇਹਨਾਂ ਨੂੰ ਇਹ ਸਫੇਦ ਰੰਗ ਦੀ ਸਵਿਫਟ car, ਜੋ ਕਿ ਤੇਜ਼ ਰਫ਼ਤਾਰੀ ਦੱਸੀ ਜਾ ਰਹੀ ਹੈ, ਇਸ bike ਨੂੰ ਆਪਣੀ ਚਪੇਟ ਦੇ ਵਿੱਚ ਲੈ ਲੈਂਦੀ ਹੈ, ਜਿਸ ਦੇ ਚੱਲਦਿਆਂ ਇਸ bike ਦੇ ਉੱਪਰ ਸਵਾਰ ਦੋਵੇਂ ਹੀ ਵਿਅਕਤੀਆਂ ਦੀ ਮੌਕੇ ਦੇ ਉੱਪਰ ਮੌਤ ਹੋ ਜਾਂਦੀ ਹੈ। ਹਾਦਸੇ ਦੀਆਂ ਤਸਵੀਰਾਂ ਕਾਫੀ ਭਿਆਨਕ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਇਸ car ਦੀ ਇਸ ਦਰਖਤ ਦੇ ਨਾਲ ਟੱਕਰ ਹੋਈ ਹੈ, ਉਸ ਨੂੰ ਦੇਖ ਕੇ ਤੁਸੀਂ ਵੀ ਇਸ ਦੀ ਰਫ਼ਤਾਰ ਦਾ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਗੱਡੀ ਦੀ ਕਿੰਨੀ ਤੇਜ਼ ਰਫ਼ਤਾਰ ਹੋਏਗੀ। ਦੱਸਦੀ ਕਿ ਹਾਦਸਾ ਉਸ ਵੇਲੇ ਵਾਪਰਿਆ ਜਦੋਂ ਕਿ ਜਦੋਂ ਪੁੱਤਰ ਆਪਣੇ ਪਿਤਾ ਤੇ ਸੁਭਾਸ਼ ਕਾਸ਼ਵਾ ਦਾ ਰਾਮਪੁਰਾ ਬੱਸ ਸਟੈਂਡ ਦੇ ਉੱਪਰ ਇੰਤਜ਼ਾਰ ਕਰ ਰਹੇ ਸੀ, ਤਾਂ ਉਸ ਦਾ ਪਿਤਾ ਦਲੀਪ ਅਤੇ ਉਸ ਦਾ ਗੁਆਂਢੀ bike ਤੇ ਲਿੰਕ ਰੋਡ ਤੋਂ ਡਿਫੈਂਸ ਰੋਡ ਦੇ ਉੱਪਰ ਚੜ੍ਹਦੇ ਨੇ, ਤਾਂ ਇਸੇ ਦੌਰਾਨ ਹੀ ਇਹ ਤੇਜ਼ ਰਫ਼ਤਾਰ car ਇਹਨਾਂ ਨੂੰ ਜ਼ੋਰਦਾਰ ਟੱਕਰ ਮਾਰ ਦਿੰਦੀ ਹੈ।
ये मेरे रियल ताऊजी है। इनका एक रोड जो ये बहुत बड़ा हादसा हुआ है, ये हादसा किया गया है एक गाड़ी के द्वारा, इनको टक्कर मारी गई है। इसमें दो लोगों की मौत हो गई है, जिसमें एक मेरे ताऊ जी चौधरी दलीप सिंह जी माकड़ और दूसरे श्री सुभाष कसवा जी थे ना, दोनों की मौके पे ही मौत हो गई। और हमारी तो गुजारिश है कि हमें न्याय मिलना चाहिए। कानून बना वो ऐसा बनाया गया कि अगर कोई एक्सीडेंट करता है, नेग्लिजेंसी से एक्सीडेंट करता है और वो भाग जाता है, तो उसकी मंशा उसी बात से तय हो जाती है कि वो व्यक्ति भाग गया है और उसकी मंशा मारने की थी, उससे गलती हुई थी, वो नेग्लिजेंट ड्राइविंग की गई और उसमें दस साल तक की सज़ा के प्रावधान हैं। तो मेरी ये गुजारिश है पूरे एडमिनिस्ट्रेशन से ही, पुलिस एडमिनिस्ट्रेशन से ही कि बहुत सख्त से सख्त कार्रवाई हो ताकि ताकि हमें न्याय मिल सके। और इन्होंने एक दो जीवन लिए हैं, तो ये बहुत बड़ी घटना है।
सर, आपका क्या नाम है और कहाँ हुआ हादसा ये?
मेरा नाम बी एस माकड़ है, मैं एडवोकेट हूँ हाई कोर्ट चंडीगढ़ में। और ये हादसा गांव की हद से निकलते ही डिफेंस रोड पे हुआ है, भागसर की और डिफेंस रोड की हद पे वहाँ हुआ है।
ਉੱਥੇ ਹੀ ਇਸ ਹਾਦਸੇ ਦੇ ਚਲਦਿਆਂ ਲੋਕਾਂ ਦੀ ਭੀੜ ਲੱਗ ਜਾਂਦੀ ਹੈ ਤੇ ਜਿਸ ਤਰੀਕੇ ਦੇ ਨਾਲ ਗੱਡੀ ਬੁਰੇ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ, ਤਾਂ ਉੱਥੇ ਹੀ bike ਦੇ ਵੀ ਪਰਖੱਚੇ ਉੱਠ ਗਏ ਨੇ। ਉਧਰ ਇਸ ਹਾਦਸੇ ਦੀ ਸੂਚਨਾ ਮਿਲਣ ਦੇ ਉੱਪਰ ਪੁਲਿਸ ਮੌਕੇ ਤੇ ਪਹੁੰਚੀ ਤੇ ਉਹਨਾਂ ਦੇ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਇਹ ਨਾ ਇੱਕ car ਸੀ, ਸਵਿਫਟ car ਸੀ, ਇਹ ਆ ਰਹੀ ਸੀ ਸੀਤੋ ਤੋਂ ਮਟੀਲੀ ਨੂੰ ਜਾ ਰਹੀ ਸੀ ਤੇ ਇਹ ਆਪਣੇ ਦਲੀਪ ਮਾਖੜ ਜੀ ਤੇ ਇਹਨਾਂ ਦੇ ਨਾਲ ਸੁਭਾਸ਼ ਮਾਖੜ ਜੀ ਸੀ। ਇਹ ਦੋਨੇ ਆਪਦੇ ਖੇਤ ਤੋਂ ਚੜ੍ਹਨ ਲੱਗੇ ਸੀ ਰੋਡ ਦੇ ਉੱਤੇ। car ਵਾਲੇ ਨੇ ਤੇਜ਼ ਰਫ਼ਤਾਰ ਦੇ ਨਾਲ ਲਿਆ ਕੇ ਬੜੀ ਲਾਪਰਵਾਹੀ ਨਾਲ ਇਹਨਾਂ ਦੇ ਵਿੱਚ ਮਾਰਿਆ, ਜਿਨ੍ਹਾਂ ਦੀ ਐਟ ਸਪੋਟ ਮੌਕੇ ਤੇ ਡੈਥ ਹੋ ਗਈ ਦੋਨਾਂ ਜਣਿਆਂ ਦੀ।
ਇਹ ਕਿੰਦੇ ਤੇ ਸੀ ਜੀ?
ਇਹ ਮੋਟਰਸਾਈਕਲ ਤੇ ਸੀ।
ਅੱਛਾ, ਕੀ ਕਾਰਵਾਈ ਕੀਤੀ ਗਈ ਹੈ ਤੁਹਾਡੇ ਵੱਲੋਂ?
ਇਨ car ਵਾਲੇ ਦੇ ਖਿਲਾਫ ਮੁਕੱਦਮਾ ਨੰਬਰ ਸੋਲਾਂ ਅੰਡਰ ਸੈਕਸ਼ਨ ਇੱਕ ਸੌ ਛੇ ਬੀ ਐਨ ਐਸ ਦਰਜ ਕਰਕੇ ਤੇ ਜਾਂਚ ਸ਼ੁਰੂ ਕਰਤੀ।
ਕੀ ਪਤਾ ਲੱਗਿਆ ਜੀ ਕੋਈ ਕੌਣ ਹੈ?
car ਵਾਲਾ ਹੋ ਜਾਏਗਾ, ਟਰੇਸ ਹੋ ਜਾਏਗਾ ਜੀ।
ਉਧਰ ਇਸ ਹਾਦਸੇ ਤੋਂ ਬਾਅਦ ਜ਼ਖਮੀਆਂ ਦੀ ਹਾਲਤ ਨੂੰ ਦੇਖਦਿਆਂ ਹੋਇਆਂ ਉਹਨਾਂ ਨੂੰ ਹਸਪਤਾਲ ਲਿਜਾਂਦਾ ਗਿਆ, ਜਿੱਥੇ ਕਿ ਡਾਕਟਰ ਨੇ ਉਹਨਾਂ ਨੂੰ ਮ੍ਰਿਤ ਐਲਾਨ ਦਿੱਤਾ।
ਆਇਆ
ਕੱਲ੍ਹ ਸ਼ਾਮ ਨੂੰ ਦੋ ਬਰੋਡਡ ਆਏ ਸੀ। ਹਾਂਜੀ।
ਕੀ ਨਾਮ ਹੈ ਉਹਨਾਂ ਦੇ, ਕੀ ਗੱਲਬਾਤ ਹੋਈ?
ਅਹ ਇੱਕ ਦਾ ਨਾਮ ਦਲੀਪ ਸਿੰਘ ਹੈ ਸਨ ਆਫ ਲਾਲਚੰਦ, ਇੱਕ ਦਾ ਨਾਮ ਹੈ ਅਹ ਸੁਭਾਸ਼ ਸਨ ਆਫ ਰਾਜਿੰਦਰ।
ਇਹ ਕੀ ਗੱਲਬਾਤ ਕੀ ਹੋਈ ਹੈ, ਕਿੱਧਰ ਹੋਇਆ ਹਾਦਸਾ?
ਉਹਨਾਂ ਦਾ ਜੀ ਐਕਸੀਡੈਂਟ ਹੋਇਆ ਸੀਗਾ bike ਤੇ car ਦੇ ਨਾਲ ਤੇ ਰਾਮਪੁਰਾ ਨਾਰਾਇਣਪੁਰਾ ਅਹ ਅੱਡੇ ਦੇ ਕੋਲ ਹੋਇਆ ਜੀ।
ਦੱਸਦੀ ਕਿ ਭਿਆਨਕ ਸੜਕੀ ਹਾਦਸਾ ਪੰਜਾਬ ਦੇ ਜ਼ਿਲ੍ਹਾ ਫਾਜ਼ਿਲਕਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਅਬੋਹਰ ਦੇ ਪਿੰਡ ਰਾਮਪੁਰਾ ਦੇ ਨੇੜੇ ਤੇਜ਼ ਰਫ਼ਤਾਰ ਦਾ ਕਹਿਰ ਦੇਖਣ ਨੂੰ ਮਿਲਿਆ। jagbani ਟੀਵੀ ਦੇ ਲਈ ਜਲਾਲਾਬਾਦ ਤੋਂ ਆਦਰਸ਼ ਜੋਸਨ ਦੀ ਰਿਪੋਰਟ।